ਹੈ, ਭਾਵੇਂ ਡਿਸਟ੍ਰੀਬਿਊਟਰ ਹੈ। ਡਿਸਟ੍ਰੀਬਿਊਟਰ ਹੈ ਜਿਹੜਾ ਇਹਨਾਂ ਨੂੰ ਭੇਜਦੇ ਆ ਮਾਲ, ਡੀਲਰਾਂ ਨੂੰ, ਉਹਨਾਂ ਨੂੰ ਡਿਸਟ੍ਰੀਬਿਊਟਰ ਕਹਿ ਦਿੰਦੇ ਆ। ਕੋਈ ਵੀ ਧਿਰ ਹੈ ਜਿਹੜੀ ਇਹ ਟੈਗ ਲਾ ਕੇ ਭੇਜੂਗੀ ਮਾਲ ਨੈਨੋ ਆ, ਉਹਦੇ ਤੇ ਦੋ ਧਾਰਾਵਾਂ ਨੇ ਆਪਣੀਆਂ, ਜ਼ਰੂਰੀ ਸੇਵਾਵਾਂ ਵਾਲਾ ਕਾਨੂੰਨ ਕਹਿ ਦਿੰਦੇ ਆ 7 EC, ਉਹਦੇ ਤਹਿਤ ਪਰਚਾ ਦਰਜ ਕੀਤਾ ਜਾਊ। ਇਹ ਜਿਹੜੇ ਇੱਥੋਂ ਦੇ ਆਪਣੇ ਪੁਲਿਸ ਅਧਿਕਾਰੀ ਆ, ਉਹਨਾਂ ਨੇ ਵੀ ਕਹਿਤਾ ਵੀ ਠੀਕ ਹੈ, ਅਸੀਂ ਲੈਟਰ ਪੜ੍ਹ ਲਿਆ। ਸਾਡੇ ਕੋਲੇ ਸ਼ਿਕਾਇਤ ਜਿਹੜੇ ਹੁਣ ਕਹਿੰਦੇ ਆ ਨਾ, ਸੈਕਟਰੀ ਕੁਛ ਕਹੀ ਜਾਂਦੇ ਨੇ ਵੀ ਸਾਨੂੰ ਉਹ ਜ਼ੁਬਾਨੀ ਕੁਛ ਕਹਿ ਦਿੰਦੇ ਆ ਅਧਿਕਾਰੀ, ਲਿਖਤੀ ਕੁਛ ਕਹਿੰਦੇ ਆ, ਜਿਹੜਾ ਜ਼ੁਬਾਨੀ ਆਰਡਰ ਕਰਦੇ ਆ ਸਾਨੂੰ ਉਹ ਹੋਰ ਕਰਦੇ ਆ। ਇਹਨਾਂ ਨੇ ਪੁਲਿਸ ਅਧਿਕਾਰੀਆਂ ਨੇ ਕਹਿਤਾ ਵੀ ਜੇ ਤੁਹਾਨੂੰ ਕੋਈ ਫੋਨ ਤੇ ਜ਼ੁਬਾਨੀ ਆਰਡਰ ਕਰਦਾ ਕੋਈ ਇਹ ਨੈਨੋ ਲੈਣ ਦੀ ਖਾਤਰ, ਉਹਦੀ ਤੁਸੀਂ ਕੰਪਲੇਂਟ ਕਰੋ ਤੇ ਉਹਦਾ ਵਿਦ ਪ੍ਰੂਫ ਹੋਵੇ ਕੰਪਲੇਂਟ। ਵਿਦ ਪ੍ਰੂਫ ਦਾ ਭਾਵ ਹੈ ਵੀ ਸਬੂਤ ਸਮੇਤ, ਭਾਵੇਂ ਉਹਦਾ ਫੋਨ ਸਬੂਤ ਹੋਵੇ, ਭਾਵੇਂ ਉਹਦਾ ਕੋਈ ਹੋਰ ਕਿਸੇ ਕਿਸਮ ਦਾ ਸਬੂਤ ਹੋਵੇ। ਤਾਂ ਜੋ ਕੋਈ ਵੀ ਆ, ਭਾਵੇਂ ਕੋਈ ਇਫਕੋ ਦਾ ਅਧਿਕਾਰੀ ਹੈ, ਭਾਵੇਂ ਕੋਈ ਕਿਸੇ ਵੀ ਕਿਸਮ ਦਾ ਜਿਹੜਾ ਹੋਲਸੇਲਰ ਹੈ, ਡਿਸਟ੍ਰੀਬਿਊਟਰ ਹੈ, ਜੋ ਵੀ ਹੋਊਗਾ ਕੋਈ, ਉਹਦੇ ਤਹਿਤ ਅਸੀਂ ਪਰਚਾ ਦਰਜ ਕਰਾਂਗੇ। ਕੰਪਲੇਂਟ ਆਉਣੀ ਚਾਹੀਦੀ ਹੈ ਵਿਦ ਪ੍ਰੂਫ। ਇਹ ਗੱਲ ਹੋ ਗਈ। ਸੋ ਨਾਲ ਤੀਜੀ ਗੱਲ ਇਹ ਹੋ ਗਈ ਵੀ ਜਿਹੜਾ ਅੱਜ ਜਿੰਨਾ ਇਹ ਰੈਕ ਆਇਆ, ਇਹ ਠੀਕ ਹੈ ਸਾਰੀਆਂ ਸੁਸਾਇਟੀਆਂ ਨੂੰ ਨਹੀਂ, ਜਿਵੇਂ ਉਹਨਾਂ ਨੇ ਉਹ ਲਿਸਟ ਬਣਾਈ ਹੈ ਸੁਸਾਇਟੀਆਂ ਦੀ, 55 ਸੁਸਾਇਟੀਆਂ ਨੇ ਆਪਣੀਆਂ ਜ਼ਿਲ੍ਹੇ ਬਠਿੰਡੇ ਦੀਆਂ, ਉਹ ਜਿੰਨੀ ਜਿੰਨੀ ਕਿਸੇ ਦੀ ਡਿਮਾਂਡ ਹੈ, ਕਈ 500 ਵਾਲੀ ਵੀ ਹੈ, 300 ਵਾਲੀ ਵੀ ਹੈ, 150 ਵਾਲੀ ਵੀ ਹੈ। ਜਿਵੇਂ ਜਿਵੇਂ ਆਹ 55 ਸੁਸਾਇਟੀਆਂ ਦੀ ਡਿਮਾਂਡ ਲਿਸਟ ਹੈਗੀ ਹੈ, ਇਹਦੇ ਮੁਤਾਬਕ ਜਿਹੜੀ ਅੱਜ ਰੈਕ ਆਇਆ, ਉਹ ਹੁਣ ਇਸ ਤੋਂ ਬਾਅਦ ਹੈ ਜਿਹੜੀ ਉਹ ਸੁਸਾਇਟੀਆਂ ਵਾਲੇ ਆਪਦਾ ਲੈ ਕੇ ਆਉਣਗੇ, ਆਪਦਾ ਵਹੀਕਲ ਵਗੈਰਾ, ਤੇ ਉਹਦੀ ਗਾਹਾਂ ਜਿਹੜੀ ਸਪਲਾਈ ਹੋਊਗੀ। ਇੱਕ ਗੱਲ ਜਿਹੜੀ ਰਹਿ ਗਈ ਅਖੀਰ ਤੇ, ਉਹ ਹੈਗੀ ਹੈ, ਚਲੋ ਤਾਂ ਗਾਹਾਂ ਅੱਜ ਦੀ ਕੋਈ ਹੋਊਗਾ ਤੇ ਨਾ ਕੋਈ ਫਿਊਚਰ 'ਚ, ਫਿਊਚਰ ਦਾ ਭਾਵ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਈ ਟੈਗਿੰਗ, ਕੋਈ ਥੋਪਣ ਵਾਲੀ ਗੱਲ ਨਹੀਂ ਹੋਊ। ਪਰ ਇੱਕ ਉਹਦੇ ਵਿੱਚ ਪੇਚ ਰਹਿ ਗਿਆ ਛੋਟਾ ਜਿਹਾ, ਉਹ ਹੈਗਾ ਵੀ ਜਿਹੜੀ ਪਹਿਲਾਂ ਸੁਸਾਇਟੀਆਂ ਨੂੰ ਇਹਨਾਂ ਨੇ ਟੈਗ ਕਰਕੇ ਉੱਥੇ